ਸੀ ਵਿਛੋੜੇ ਨਿਮਾਣੀ ਮੈਂ, ਸੀ ਵਿਛੋੜੇ ਨਿਮਾਣੀ ਮੈਂ, ਦੇਖ ਕੇ ਸੁਖ ਪਿਆ। ਜਦੋਂ ਤੈਨੂੰ ਦੇਖ ਲਿਆ, ਹੋਈਆਂ ਦੂਰ ਬਲਾਈਆਂ ਵੇ, ਹੋਈਆਂ ਦੂਰ ਬਲਾਈਆਂ ਵੇ। ਜਦੋਂ ਤੈਨੂੰ ਦੇਖ ਲਿਆ, ਜਦੋਂ ਤੈਨੂੰ ਦੇਖ ਲਿਆ, ਜਦੋਂ ਤੈਨੂੰ ਦੇਖ ਲਿਆ। ਸਤਿ ਸਾਹਿਬ ਜੀ।
ਬੋਲੋ ਸਾਧੋ।
ਬੰਦੀ ਛੋੜ ਮਹਾਰਾਜ ਈਸ਼ਰ ਦਾਸ ਜੀ ਕੀ। ਸਤਿ ਸਾਹਿਬ।
ਧੰਨ ਧੰਨ ਸ਼੍ਰੀ ਸਤਿਗੁਰ ਈਸਰ ਦਾਸ ਬੰਦੀ ਛੋੜ ਮਹਾਰਾਜ ਜੀ ਦੇ ਦਰਬਾਰ ਡੇਰਾ ਪ੍ਰੇਮਪੁਰਾ ਜਗਤਪੁਰ ਵਿਖੇ 108 ਬ੍ਰਹਮਲੀਨ ਸੰਤ ਅਰਜਨ ਦਾਸ ਮਹਾਰਾਜ ਜੀ ਦੀ 54ਵੀਂ ਬਰਸੀ ਮੌਕੇ 37ਵਾਂ ਸਾਲਾਨਾ ਨਿਰੋਲ ਸੰਤ ਸਮਾਗਮ ਡੇਰੇ ਦੇ ਗੱਦੀ ਨਸ਼ੀਨ ਸੰਤ ਅਮਰੀਕ ਦਾਸ ਜੀ ਦੀ ਅਗਵਾਈ ਵਿੱਚ ਕਰਵਾਇਆ ਗਿਆ। ਇਸ ਮੌਕੇ ਪਾਠ ਦੇ ਭੋਗ ਪਾਏ ਗਏ ਅਤੇ ਉਸ ਉਪਰੰਤ ਕੀਰਤਨੀ ਜਥਿਆਂ ਅਤੇ ਪ੍ਰਚਾਰਕਾਂ ਨੇ ਸੰਗਤਾਂ ਨੂੰ ਗੁਰੂ ਜਸ ਨਾਲ ਜੋੜਿਆ। ਇਸ ਸਰਬ ਧਰਮ ਸੰਤ ਸੰਮੇਲਨ ਵਿੱਚ ਹਾਜ਼ਰ ਹੋਏ ਵੱਖ-ਵੱਖ ਸੰਪਰਦਾਵਾਂ ਦੇ ਮਹਾਂਪੁਰਸ਼ਾਂ ਨੇ ਸਮੁੱਚੀ ਸੰਗਤ ਨੂੰ ਸਾਂਝੀਵਾਲਤਾ ਅਤੇ ਇੱਕ ਪਰਮਾਤਮਾ ਦੇ ਰੰਗ ਵਿੱਚ ਰੰਗਣ ਦਾ ਉਪਦੇਸ਼ ਦਿੱਤਾ। ਸੰਤ ਮੱਖਣ ਦਾਸ ਅਤੇ ਸੰਤ ਸੁਰਿੰਦਰਪਾਲ ਨੇ ਆਈਆਂ ਹੋਈਆਂ ਸੰਗਤਾਂ ਅਤੇ ਮਹਾਂਪੁਰਸ਼ਾਂ ਨੂੰ ਰਸਮੀ ਤੌਰ ਤੇ ਜੀ ਆਇਆਂ ਆਖਿਆ। ਇਸ ਮੌਕੇ ਸੰਤ ਨਿਰੰਜਨ ਦਾਸ ਡੇਰਾ ਸੱਚਖੰਡ ਬੱਲਾਂ ਅਤੇ ਅਨੇਕਾਂ ਹੋਰ ਮਹਾਂਪੁਰਸ਼ਾਂ ਨੇ ਹਾਜ਼ਰੀ ਭਰੀ।
108 ਸੰਤ ਮਹਾਰਾਜ ਜੀ, ਸੰਤ ਈਸ਼ਰਦਾਸ ਜੀ ਮਹਾਰਾਜ ਪ੍ਰੇਮਪੁਰਾ, ਸੰਤ ਮਹਾਰਾਜ ਜੀ, ਸੰਤ ਅਰਜਨ ਦਾਸ ਮਹਾਰਾਜ ਜੀ ਦੇ ਬਰਸੀ ਸਮਾਗਮ ਦੇ ਅਵਸਰ ਤੇ ਮਹਾਰਾਜ ਜੀ ਦੇ ਦਰਬਾਰ ਤੇ ਜੁੜ ਬੈਠੀ ਗੁਰੂ ਰੂਪੀ ਸਾਧ ਸੰਗਤ ਜੀਓ, ਪਿਆਰ ਤੇ ਸਤਿਕਾਰ ਨਾਲ ਗਜਾਓ ਜੀ, ਸਤਿ ਸਾਹਿਬ, ਸਤਿ ਸਾਹਿਬ। ਤਿੰਨ ਚਾਰ ਕੁ ਪ੍ਰਸ਼ਨ ਨੇ। ਪਹਿਲਾ ਪ੍ਰਸ਼ਨ ਹੈ ਕਿ ਮਹਾਂਪੁਰਸ਼ ਕੀ ਹੁੰਦੇ ਨੇ, ਜਿਨ੍ਹਾਂ ਦੀ ਆਪਾਂ ਬਰਸੀ ਮਨਾ ਰਹੇ ਹਾਂ, ਜਿਨ੍ਹਾਂ ਦਾ ਦਰਬਾਰ ਹੈ ਸੰਤ ਮਹਾਰਾਜ ਜੀ, ਸੰਤ ਈਸ਼ਰਦਾਸ ਜੀ ਬੰਦੀ ਛੋੜ, ਮਹਾਂਪੁਰਸ਼ ਕੀ ਹੁੰਦੇ ਨੇ? ਦੂਸਰਾ ਹੈ ਕਿ ਬਰਸੀ
ਜਦੋਂ ਤੈਨੂੰ ਦੇਖ ਲਿਆ, ਹੋਈਆਂ ਦੂਰ ਬਲਾਈਆਂ ਵੇ, ਹੋਈਆਂ ਦੂਰ ਬਲਾਈਆਂ ਵੇ।
ਵਜਾਓ।
ਜਦੋਂ ਤੈਨੂੰ ਦੇਖ ਲਿਆ।
ਪਰਮਾਤਮਾ ਦੇ ਪ੍ਰਾਣ ਨੇ। ਸਤਿਗੁਰ ਗਿਆਨ ਜਾਣੈ ਸੰਤ ਦੇਵਾ ਦੇਵ। ਇਹ ਜਿਹੜਾ ਸਤਿਗੁਰ ਹੈ, ਉਸ ਦੇ ਗਿਆਨ ਤੋਂ ਪਤਾ ਲੱਗਦਾ ਕਿ ਸੰਤ ਦੇਵਤਿਆਂ ਦੇ ਵੀ ਦੇਵਤੇ ਹੁੰਦੇ ਨੇ। ਤਾਂ ਸਾਧ ਸੰਗਤ ਜੀਓ, ਇਹ ਸੰਤ 1874 ਵਿੱਚ ਆਦਮਪੁਰ ਵਿਖੇ ਇੱਕ ਮਹਾਨ ਆਤਮਾ ਪਿੰਡ ਘੜਿਆਲ ਵਿਖੇ ਉਸਨੇ ਜਨਮ ਲਿਆ। ਉਹਨਾਂ ਨੇ ਬੀਏ ਪਾਸ ਕੀਤੀ। ਸਾਧ ਸੰਗਤ ਜੀ, ਉਸ ਵੇਲੇ ਬੀਏ ਪਾਸ, ਲਗਭਗ 1896 ਦੇ ਨਜ਼ਦੀਕ ਮਹਾਰਾਜ ਜੀ ਨੇ ਬੀਏ ਪਾਸ ਕੀਤੀ। ਸੰਤ ਮਹਾਰਾਜ ਜੀ, ਸੰਤ ਈਸ਼ਰ ਦਾਸ ਜੀ ਬੰਦੀ ਛੋੜ ਉਸ ਵੇਲੇ।
ਪਹੁੰਚੇ ਨੇ, ਕੋਟ ਕੋਟ ਧੰਨਵਾਦ। ਸੰਤ ਪ੍ਰਕਾਸ਼ ਸਿੰਘ ਜੀ ਵਿੰਜੋ ਵਾਲੇ ਪਹੁੰਚੇ ਨੇ ਮਹਾਂਪੁਰਖ। ਸੰਤ ਹਾਕਮ ਦਾਸ ਜੀ ਸੰਧਵਾਂ ਵਾਲੇ ਮਹਾਂਪੁਰਖ ਪਹੁੰਚੇ ਨੇ। ਸੰਤ ਰਾਣਾ ਜੀ ਕੰਗ ਜਗੀਰ ਵਾਲੇ ਪਹੁੰਚੇ ਨੇ ਮਹਾਂਪੁਰਖ। ਮਾਸਟਰ ਸੋਮਨਾਥ ਫਗਵਾੜੇ ਤੋਂ ਪਹੁੰਚੇ ਨੇ। ਹੁਣ ਉਹ 10 ਮਿੰਟ ਵਾਸਤੇ ਤੇ ਹਰਿਦੁਆਰ ਤੋਂ ਪਹੁੰਚੇ ਨੇ, ਉਹਨਾਂ ਮਹਾਂਪੁਰਖਾਂ ਦਾ ਵੀ ਕੋਟ ਕੋਟ ਧੰਨਵਾਦ। ਸੰਤ ਮੁਕੇਸ਼ਾਨੰਦ ਸੁਨਹਿਰੀ ਆਸ਼ਰਮ ਹਰਿਦੁਆਰ, ਮਹਾਂਪੁਰਖਾਂ ਦਾ ਕੋਟ ਕੋਟ ਧੰਨਵਾਦ। ਸੰਤ ਗੋਪਾਲ ਹਰੀ ਮੋਕਸ਼ ਧਾਮ ਹਰਿਦੁਆਰ ਤੋਂ ਪਹੁੰਚੇ ਨੇ ਮਹਾਂਪੁਰਖ, ਉਹਨਾਂ ਦਾ ਵੀ ਕੋਟ ਕੋਟ ਧੰਨਵਾਦ। ਸੰਤ ਬ੍ਰਹਮ ਸਰੂਪ ਮੋਕਸ਼ ਸ਼ਾਸਤਰੀ ਹਰਿਦੁਆਰ ਤੋਂ ਪਹੁੰਚੇ ਨੇ, ਉਹਨਾਂ ਦਾ ਵੀ ਕੋਟ ਕੋਟ ਧੰਨਵਾਦ। ਸੰਤ ਭੋਲਾ ਦਾਸ ਜੀ ਦੇ ਭਾਸਿੰਗਪੁਰ ਦੇ ਸਥਾਨ ਤੋਂ ਮੁੱਖ ਸੇਵਾਦਾਰ ਪਹੁੰਚੇ ਨੇ, ਕੋਟ ਕੋਟ ਧੰਨਵਾਦ। ਸੰਤ ਰਮੇਸ਼ਵਰ ਨਾਥ ਦਾਸ ਮਹਿਤਪੁਰ ਨੂਰਪੁਰ ਮਹਿਰ ਵਾਲੇ ਪਹੁੰਚੇ ਨੇ ਮਹਾਂਪੁਰਖ, ਕੋਟ ਕੋਟ ਧੰਨਵਾਦ। ਸੰਤ ਸਰਜੀਤ ਸਿੰਘ ਲੋਹੀਆਂ ਵਾਲੇ ਪਹੁੰਚੇ ਨੇ। ਸੰਤ ਸ਼ਹਿਨਸ਼ਾਹ ਜੀ ਦੇ ਸਥਾਨ ਸੇਵਾਦਾਰ ਮੁੱਖ ਮੁਕੰਦਪੁਰ ਤੋਂ ਪਹੁੰਚੇ ਨੇ, ਇਹਨਾਂ ਦਾ ਵੀ ਕੋਟ ਕੋਟ ਧੰਨਵਾਦ। ਸਾਡੇ ਕਮੇਟੀ ਬਾਬਾ ਰਾਮਚੰਦ ਜੀ, ਸਰਪੰਚ ਗੋਦਾਵਰ ਸਿੰਘ ਸ਼ੌਕੀ ਜਗਤਪੁਰ ਤੋਂ ਪਹੁੰਚੇ ਨੇ, ਇਹਨਾਂ ਦਾ ਵੀ ਕੋਟ ਕੋਟ ਧੰਨਵਾਦ। ਬਾਬਾ ਪ੍ਰਭਪ੍ਰੀਤ ਸਿੰਘ ਚੱਕ ਸਾਧੂ ਤੋਂ ਪਹੁੰਚੇ ਨੇ, ਇਹਨਾਂ ਦਾ ਵੀ ਮਹਾਂਪੁਰਖਾਂ ਦਾ ਕੋਟ ਕੋਟ ਧੰਨਵਾਦ। ਆਓ ਹੁਣ 10 ਮਿੰਟ ਵਾਸਤੇ ਬਹੁਤ ਹੀ ਸਤਿਕਾਰਯੋਗ ਸਾਡੇ ਮਾਸਟਰ ਸੋਮਨਾਥ ਜੀ ਫਗਵਾੜੇ ਵਾਲੇ, ਉਹ 10 ਮਿੰਟ ਲਾਉਣਗੇ। ਉਸ ਤੋਂ
ਸੀ ਵਿਛੋੜੇ ਨਿਮਾਣੀ ਮੈਂ, ਸੀ ਵਿਛੋੜੇ ਨਿਮਾਣੀ ਮੈਂ, ਦੇਖ ਕੇ ਸੁਖ ਪਿਆ। ਜਦੋਂ ਤੈਨੂੰ ਦੇਖ ਲਿਆ, ਹੋਈਆਂ ਦੂਰ ਬਲਾਈਆਂ ਵੇ, ਹੋਈਆਂ ਦੂਰ ਬਲਾਈਆਂ ਵੇ। ਜਦੋਂ ਤੈਨੂੰ ਦੇਖ ਲਿਆ, ਜਦੋਂ ਤੈਨੂੰ ਦੇਖ ਲਿਆ, ਜਦੋਂ ਤੈਨੂੰ ਦੇਖ ਲਿਆ। ਸਤਿ ਸਾਹਿਬ ਜੀ।
ਬੋਲੋ ਸਾਧੂ।
ਬੰਦੀ ਛੋੜ ਮਹਾਰਾਜ ਈਸ਼ਰ ਦਾਸ ਜੀ ਕੀ।
ਸਾਹਿਬ, ਹੁਕਮ ਮਹਾਰਾਜ ਜੀ ਕਾ ਸਤ ਸਾਹਿਬ।
ਬੋਲੋ ਸਾਧੂ ਬੰਦੀ ਛੋੜ ਮਹਾਰਾਜ ਈਸ਼ਰ ਦਾਸ ਜੀ ਕੀ।
ਧੰਨ ਭਾਗ ਨਿਮਾਣੀ ਦੇ, ਧੰਨ ਭਾਗ ਨਿਮਾਣੀ ਦੇ। ਧੰਨ ਭਾਗ ਨਿਮਾਣੀ ਦੇ, ਧੰਨ ਭਾਗ ਨਿਮਾਣੀ ਦੇ, ਜੋ ਆਪਣਾ ਦਰਸ ਦਿਆ।
ਦੂਸਰਾ ਪ੍ਰਸ਼ਨ ਹੈ ਕਿ ਬਰਸੀਆਂ ਕਿਹਨਾਂ ਦੀਆਂ ਮਨਾਈਆਂ ਜਾਂਦੀਆਂ? ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਸਾਹਿਬ ਅਤੇ ਸ਼੍ਰੀ ਦਰਬਾਰ ਸਾਹਿਬ ਦੇ ਸਾਬਕਾ ਮੁੱਖ ਗ੍ਰੰਥੀ ਭਾਈ ਸਾਹਿਬ ਭਾਈ ਕਿਰਪਾਲ ਸਿੰਘ ਜੀ, ਸੰਤ ਮਹਾਰਾਜ ਜੀ, ਸੰਤ ਕਰਮ ਸਿੰਘ ਜੀ ਮਹਾਰਾਜ ਹੋਤੀ ਮਰਦਾਨ ਵਾਲਿਆਂ ਦੀ ਪੁਸਤਕ ਪੱਛਮ ਦਾ ਪ੍ਰਕਾਸ਼ ਦੇ ਮੁੱਖ ਬੰਦ ਵਿੱਚ ਲਿਖਦੇ ਨੇ ਕਿ ਇਹ ਸੰਸਾਰ ਖਾਰੇ ਪਦਾਰਥਾਂ ਨਾਲ ਨੱਕੋ ਨੱਕ ਭਰਿਆ ਹੋਇਆ ਸਮੁੰਦਰ ਹੈ। ਇਸ ਦੇ ਵਿੱਚ ਅਗਿਆਨਤਾ ਦੀਆਂ ਵੱਡੀਆਂ ਵੱਡੀਆਂ ਚਟਾਨਾਂ ਅਤੇ ਪਹਾੜ ਹਨ। ਇਸ ਦੇ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਵੱਡੇ ਵੱਡੇ ਮਗਰਮੱਛ ਹਨ। ਇਹਨਾਂ ਚਟਾਨਾਂ
ਸੀ ਵਿਛੋੜੇ ਨਿਮਾਣੀ ਮੈਂ, ਸੀ ਵਿਛੋੜੇ ਨਿਮਾਣੀ ਮੈਂ, ਦੇਖ ਕੇ ਸੁਖ ਪਿਆ। ਜਦੋਂ ਤੈਨੂੰ ਦੇਖ ਲਿਆ, ਹੋਈਆਂ ਦੂਰ ਬਲਾਈਆਂ ਵੇ, ਹੋਈਆਂ ਦੂਰ ਬਲਾਈਆਂ ਵੇ। ਜਦੋਂ ਤੈਨੂੰ ਦੇਖ ਲਿਆ, ਜਦੋਂ ਤੈਨੂੰ ਦੇਖ ਲਿਆ, ਜਦੋਂ ਤੈਨੂੰ ਦੇਖ ਲਿਆ। ਸਤਿ ਸਾਹਿਬ ਜੀ।
ਬੋਲੋ ਸਾਧੂ।
ਬੰਦੀ ਛੋੜ ਮਹਾਰਾਜ ਈਸ਼ਰ ਦਾਸ ਜੀ ਕੀ ਸਤ ਸਾਹਿਬ। ਹੁਕਮ ਮਹਾਰਾਜ ਜੀ ਕਾ ਸਤ ਸਾਹਿਬ। ਸੀ ਵਿਛੋੜੇ ਨਿਮਾਣੀ ਮੈਂ, ਸੀ ਵਿਛੋੜੇ ਨਿਮਾਣੀ ਮੈਂ, ਦੇਖ ਕੇ ਸੁਖ ਪਿਆ। ਜਦੋਂ ਤੈਨੂੰ ਦੇਖ ਲਿਆ, ਹੋਈਆਂ ਦੂਰ ਬਲਾਈਆਂ ਵੇ, ਹੋਈਆਂ ਦੂਰ ਬਲਾਈਆਂ ਵੇ। ਜਦੋਂ ਤੈਨੂੰ ਦੇਖ ਲਿਆ, ਜਦੋਂ ਤੈਨੂੰ ਦੇਖ ਲਿਆ, ਜਦੋਂ ਤੈਨੂੰ ਦੇਖ ਲਿਆ ਸਤ ਸਾਹਿਬ ਜੀ। ਬੋਲੋ ਸਾਧੋ। ਬੰਦੀ ਛੋੜ ਮਹਾਰਾਜ ਈਸ਼ਰ ਦਾਸ ਜੀ ਕੀ। ਸਤ ਸਾਹਿਬ। ਹੁਕਮ ਮਹਾਰਾਜ ਜੀ ਕਾ ਸਤ ਸਾਹਿਬ।
ਜਦੋਂ ਤੈਨੂੰ ਦੇਖ ਲਿਆ, ਹੋਈਆਂ ਦੂਰ ਬਲਾਈਆਂ ਵੇ, ਹੋਈਆਂ ਦੂਰ ਬਲਾਈਆਂ ਵੇ। ਜਦੋਂ ਤੈਨੂੰ ਦੇਖ ਲਿਆ, ਜਦੋਂ ਤੈਨੂੰ ਦੇਖ ਲਿਆ। ਦੇਖ ਕੇ ਸੁਖ ਲਿਆ, ਜਦੋਂ ਤੈਨੂੰ ਦੇਖ ਲਿਆ, ਹੋਈਆਂ ਦੂਰ ਬਲਾਈਆਂ ਵੇ, ਹੋਈਆਂ ਦੂਰ ਬਲਾਈਆਂ ਵੇ।